ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਦਿਨ ਪਹਿਲਾਂ ਇੱਕ ਸੇਵਾ ਦੇ ਲਈ ਮੈਸੇਜ ਪਾਇਆ ਸੀ ਕਿ ਸਾਨੂੰ Guru Ki Rasoi ਦੇ ਵਿੱਚ ਜੋ ਮਰੀਜ਼, ਬਜ਼ੁਰਗ ਮਾਤਾਵਾਂ, ਸਾਡੇ ਬਾਪੂ ਰਹਿੰਦੇ ਆ, ਕਿਉਂਕਿ ਸੰਗਤ ਜੀ ਤੁਹਾਨੂੰ ਪਤਾ ਹੈ ਜ਼ਿਆਦਾਤਰ ਸਾਰੇ ਬਿਮਾਰ ਆ ਤੇ ਕੁਝ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਸੀਗੇ ਜਿਨ੍ਹਾਂ ਦਾ ਆਕਸੀਜਨ ਲੈਵਲ ਡਾਊਨ ਹੁੰਦਾ ਜਾਂਦਾ ਸੀ ਤੇ ਉਹਨਾਂ ਦੇ ਇਲਾਜ ਲਈ ਸਾਨੂੰ ਉਹਨਾਂ ਨੂੰ ਹਸਪੀਟਲਾਂ ਦੇ ਵਿੱਚ ਭੇਜਣਾ ਪੈਂਦਾ ਸੀ। ਸਿਰਫ ਇੱਕ ਉਹਨਾਂ ਨੂੰ ਇੱਕ ਆਕਸੀਜਨ ਦੀ ਜ਼ਰੂਰਤ ਸੀਗੀ ਤੇ ਉਹਦੇ ਲਈ ਮੈਸੇਜ ਪਾਇਆ ਸੀ ਕਿ ਸਾਨੂੰ ਇੱਕ ਆਕਸੀਜਨ ਮਸ਼ੀਨ ਦੀ ਜ਼ਰੂਰਤ ਆ। ਤੇ ਉਹ ਮੈਸੇਜ ਦੇਖ ਕੇ ਇਹ ਵੀਰ ਹੋਣੀ ਸਾਡੇ ਬਾਈ ਸ਼ੇਰਪੁਰ ਤੋਂ, ਨਾਲ ਮਾਤਾ ਜੀ ਹੋਣੀ, ਇਹਨਾਂ ਦੀ ਕੋਈ ਰਿਸ਼ਤੇਦਾਰ ਆ, ਬਾਈ ਨੇ ਉਸ ਚੱਕ ਕੇ ਸਟੇਟਸ ਆਪਣੇ ਫੋਨ ਦੇ ਉੱਤੇ ਲਾਇਆ ਤੇ ਚੰਡੀਗੜ੍ਹ ਤੋਂ ਉਹਨਾਂ ਨੇ ਦੇਖ ਕੇ ਤਾਂ ਉਹਨਾਂ ਕੋਲ ਮਸ਼ੀਨ ਪਈ ਸੀਗੀ ਤੇ ਇਹ ਜਿਹੜੀ ਮਸ਼ੀਨ ਤੁਸੀਂ ਦੇਖਦੇ ਆ, ਇਹ ਮਸ਼ੀਨ ਉਹਨਾਂ ਨੇ Guru Ki Rasoi ਦੇ ਲਈ ਦੇ ਦਿੱਤੀ। ਤੇ ਦੇਖੋ ਗੁਰੂ ਸਾਹਿਬ ਦੀ ਕਿੱਡੀ ਕਿਰਪਾ ਕਿ ਇੱਕ ਮਸ਼ੀਨ ਦੇ ਲਈ ਸੇਵਾ ਲਈ ਮੈਸੇਜ ਪਾਇਆ ਸੀ ਤੇ ਮਹਾਰਾਜ ਦੀ ਐਡੀ ਕਿਰਪਾ ਹੋਈ, ਇੱਕ ਮਸ਼ੀਨ ਦੀ ਸੇਵਾ ਇਹਨਾਂ ਬਾਈ ਹੋਣਾਂ ਵੱਲੋਂ ਹੋ ਗਈ। ਤੇ ਇੱਕ ਆਪਣੇ ਕੋਲ ਜਿਹੜਾ ਤੁਸੀਂ ਵੀਡੀਓ ਦੇਖੀ ਹੋਣੀ ਆ, ਇੱਕ ਵੀਰ ਸਾਡਾ ਰਹਿੰਦਾ ਹਰਮਨ, ਜਿਹਦੀਆਂ ਲੱਤਾਂ ਪੂਰੀਆਂ ਗਲ ਗਈਆਂ ਸੀ। ਆਪਾਂ ਫਗਵਾੜਾ ਦੇ ਲਾਗਿਓਂ ਬਰਨਾ ਪਿੰਡ ਤੋਂ ਲੈ ਕੇ ਆਏ ਸੀਗੇ, ਕੀੜੇ ਪੈ ਗਏ ਸੀ ਦੋਵੇਂ ਲੱਤਾਂ ਦੇ ਉੱਤੇ, ਹਨਾ, ਬਹੁਤ ਬੁਰੇ, ਜ਼ਿਆਦਾ ਹੀ ਨਾਜ਼ੁਕ ਹਾਲਾਤ ਉਹਦੇ ਬਣੇ ਹੋਏ ਸੀ ਵੀਰ ਦੇ। ਉਹ ਪਹਿਲਾਂ ਦੁਬਈ ਦੇ ਵਿੱਚ ਸੀਗਾ, ਟਰਾਲਾ ਚਲਾਉਂਦਾ ਸੀ। ਜਿਹੜੇ ਉਹਦੇ ਨਾਲ ਉਹਦੇ ਫਰੈਂਡ ਸਰਕਲ ਦੇ ਵੀਰ ਸਾਡੇ ਉੱਥੇ ਦੁਬਈ ਦੇ ਵਿੱਚ ਉਹਨਾਂ ਦੇ ਨਾਲ ਕੰਮ ਕਰਦੇ ਸੀਗੇ, ਉਹਨਾਂ ਨੇ ਉਹ ਮੈਸੇਜ ਦੇਖਿਆ ਤੇ ਉਹਨਾਂ ਬਾਈਆਂ ਵੱਲੋਂ ਮੈਨੂੰ ਕੱਲ੍ਹ ਫੋਨ ਆਇਆ, ਕਹਿੰਦੇ ਭਾਜੀ ਕਿ ਅਸੀਂ ਤਿੰਨ ਮਸ਼ੀਨਾਂ ਲੈ ਕੇ ਦੇਣੀਆਂ। ਮੈਂ ਕਿਹਾ ਭਾਜੀ ਵੀ ਇੰਨੀ ਜ਼ਰੂਰਤ ਨਹੀਂ, ਸਾਨੂੰ ਇੱਕ ਦੀ ਲੋੜ ਆ। ਪਰ ਬਾਈ ਹੁਣੀ ਕਹਿੰਦੇ ਕਿ ਨਹੀਂ ਚੱਲ ਬਾਈ, ਆਪਾਂ ਦੋ ਮਸ਼ੀਨਾਂ ਲੈ ਕੇ ਦੇਣੀਆਂ। ਤੇ ਉਹਨਾਂ ਦੇ ਵੀਰਾਂ ਦੇ ਵੱਲੋਂ ਦੋ ਮਸ਼ੀਨਾਂ ਦੀ ਸੇਵਾ ਅੱਜ ਜਾਂ ਕੱਲ੍ਹ ਉਹ ਵੀ ਇੱਥੇ ਪਹੁੰਚ ਜਾਣੀ ਆ। ਤੇ ਸਾਰੇ ਸੇਵਕ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਉਹਦੇ ਨਾਲ ਵੈਸੇ ਗੁਰੂ ਸਾਹਿਬ ਅਸੀਂ ਤਾਂ ਚਾਹੁੰਦੇ ਕਦੇ ਕਿਸੇ ਨੂੰ ਜ਼ਰੂਰਤ ਨਾ ਹੀ ਪਾਉਣ, ਇਹੋ ਜਿਹੀ ਚੀਜ਼ਾਂ ਦੀ ਲੋੜ ਪਵੇ ਨਾ, ਪਰ ਫਿਰ ਵੀ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਆਕਸੀਜਨ ਮਸ਼ੀਨ ਦੀ ਜ਼ਰੂਰਤ ਪੈਂਦੀ ਆ ਤਾਂ ਤੁਸੀਂ Guru Ki Rasoi ਦੇ ਕੋਲੋਂ ਜਿੰਨੇ ਚਿਰ ਵੀ ਲੋੜ ਆ, ਇਹ ਮਸ਼ੀਨਾਂ ਲੈ ਕੇ ਜਾ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।